ਫਿਰ ਉਸ ਤੋਂ ਬਾਅਦ ਸ਼ਟਰ ਵੀ ਨਹੀਂ ਸੀ ਖੁੱਲ੍ਹ ਰਿਹਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਸ਼ਟਰ ਤੋੜਿਆ, ਫਿਰ ਜਾ ਕੇ ਦੇਖਿਆ ਇਹਨਾਂ ਦਾ ਸਾਰਾ ਕੁਝ ਸੁਆਹ ਹੋ ਚੁੱਕਾ ਸੀ।
ਤੇ ਜਦੋਂ ਤੁਹਾਨੂੰ ਫੋਨ
ਜਿਹੜਾ ਭਰਪਾਈ ਬਹੁਤ ਮੁਸ਼ਕਲ ਹੈ ਜੀ। ਬੰਦੇ ਨੇ ਸਾਰੀ ਉਮਰ ਜੋੜ ਕੇ ਐਡੀ ਵੱਡੀ ਦੁਕਾਨ ਬਣਾਈ ਹੈ ਤੇ ਅਸੀਂ ਪ੍ਰਸ਼ਾਸਨ ਤੋਂ
ਤੁਸੀਂ ਦੇਖ ਰਹੇ ਹੋ SAMANA HULCHAL NEWS। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਸਮਾਣਾ ਸ਼ਹਿਰ ਦੇ ਵਿੱਚ ਨਾਮੀ ਦੁਕਾਨ ਹੈ ਵਿੱਕੀ ਕਨਫੈਕਸ਼ਨਰੀ ਦੀ, ਜਿੱਥੇ ਬੀਤੀ ਰਾਤ ਉਹਨਾਂ ਨੂੰ ਚੌਂਕੀਦਾਰ ਦਾ ਫੋਨ ਆਇਆ ਕਿ ਵੀ 2:15 ਵਜੇ ਦੁਕਾਨ ਦੇ ਵਿੱਚੋਂ ਧੂੰਆਂ ਨਿਕਲ ਰਿਹਾ। ਜਦੋਂ ਦੁਕਾਨ ਦੇ ਮਾਲਕਾਂ ਨੇ, ਵਿੱਕੀ ਕਨਫੈਕਸ਼ਨਰੀ ਦੇ ਮਾਲਕ ਨੇ, ਬਹੁਤ ਨਾਮੀ ਦੁਕਾਨ ਹੈ ਕਿ ਵੀ ਕੋਈ ਨਾਮ ਦੇ ਮੁਹਤਾਜ ਨਹੀਂ ਹੈ, ਵਧੀਆ ਕੁਆਲਿਟੀ, ਹਰ ਚੀਜ਼ ਦਾ ਵਧੀਆ ਖਿਆਲ ਰੱਖਦੇ ਨੇ। ਜਿੱਥੇ ਉਹਨਾਂ ਨੂੰ 2:15 ਵਜੇ ਘਟਨਾ ਦੀ ਜਾਣਕਾਰੀ ਮਿਲੀ ਕਿ 2:15 ਵਜੇ ਉਹਨਾਂ ਦੀ ਦੁਕਾਨ ਦੇ ਵਿੱਚੋਂ ਧੂੰਆਂ ਨਿਕਲ ਰਿਹਾ। ਇਹ ਕਹਿਣਾ ਵੀਰ ਦਾ ਹੈ। ਵੀਰ ਨੇ ਜਦੋਂ ਵਿੱਕੀ ਹੋਰੀ ਆ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਕਾਫੀ ਸਮਾਨ ਜਲ ਚੁੱਕਿਆ ਸੀ ਤੇ ਨੁਕਸਾਨ ਬਹੁਤ ਹੋ ਚੁੱਕਿਆ ਸੀ। ਤੇ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਵੀ ਇਹਨਾਂ ਦੀ ਜਿਹੜੀ ਭਰਪਾਈ ਹੈ ਉਹ ਕਿਸੇ ਨਾ ਕਿਸੇ ਜ਼ਰੂਰ ਕੀਤੀ ਜਾਵੇ, ਇੰਸ਼ੋਰੈਂਸ ਦੇ ਜ਼ਰੀਏ ਜਾਂ ਜਿਸ ਤਰ੍ਹਾਂ ਵੀ ਹੋ ਸਕਦਾ ਹੈ। ਕਿਉਂਕਿ ਇੱਕ ਦੁਕਾਨਦਾਰ ਨੂੰ ਜਦੋਂ ਇੱਕ ਬਣਿਆ ਬਣਾਇਆ ਪਲੇਟਫਾਰਮ ਜਦੋਂ ਗਿਰਦਾ ਹੈ, ਤਾਂ ਉਹ ਭਰਪਾਈ ਬਹੁਤ ਔਖੀ ਹੈ ਜਦੋਂ ਮਾਲਕਾਂ ਵੱਲੋਂ ਕਰਨੀ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਕਿ ਵੀ ਇੱਥੇ ਇਹਨਾਂ ਦੀ ਜਿੰਨੀ ਕੁ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੇ ਇੰਸ਼ੋਰੈਂਸ ਦੇ ਤਰੀਕੇ, ਕਿਸੇ ਵੀ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਵੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਵੀ ਜੀ, ਕਿਸ ਤਰ੍ਹਾਂ ਇਹ ਜਿਹੜੀ ਘਟਨਾ ਹੋਈ ਮੰਦਭਾਗੀ, ਉਹ ਕਹਿ ਸਕਦੇ ਹਾਂ ਕਿ ਵੀ ਨੁਕਸਾਨ ਵੀ ਹੋਇਆ, ਕਿੰਨੇ ਕੁ ਵਜੇ ਤੇ ਕਿਸ ਤਰ੍ਹਾਂ ਲੱਗੀ ਹੈ ਅੱਗ?
ਸਾਨੂੰ ਸਵੇਰੇ 2:15 ਵਜੇ ਚੌਕੀਦਾਰ ਦਾ ਫੋਨ ਆਇਆ ਵੀ ਦੁਕਾਨ ਦੇ ਅੰਦਰੋਂ ਧੂੰਆਂ ਨਿਕਲ ਰਿਹਾ। ਵੀ ਅਸੀਂ 5 ਮਿੰਟ ਦੇ ਵਿੱਚ ਹੀ, ਰਾਤ 2:15 ਵਜੇ ਅਸੀਂ 5 ਮਿੰਟ ਦੇ ਵਿੱਚ ਹੀ ਸ਼ੋਪ 'ਤੇ ਆ ਗਏ।
ਰਾਤ 2:15 ਵਜੇ।
ਆ ਕੇ ਦੇਖਿਆ ਤਾਂ ਅੰਦਰ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ। ਫਿਰ ਉਸ ਤੋਂ ਬਾਅਦ ਸ਼ਟਰ ਵੀ ਨਹੀਂ ਸੀ ਖੁੱਲ੍ਹ ਰਿਹਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਸ਼ਟਰ ਤੋੜਿਆ, ਫਿਰ ਜਾ ਕੇ ਦੇਖਿਆ ਇਹਨਾਂ ਦਾ ਸਾਰਾ ਕੁਝ ਸੁਆਹ ਹੋ ਚੁੱਕਾ ਸੀ।
ਤੇ ਜਦੋਂ ਤੁਹਾਨੂੰ ਫੋਨ ਆਇਆ, ਤੁਸੀਂ ਆ ਕੇ ਦੇਖਿਆ ਨੁਕਸਾਨ ਹੋ ਚੁੱਕਿਆ ਸੀ?
ਉਦੋਂ ਹੋ ਚੁੱਕਿਆ ਸੀਗਾ ਜੀ।
ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਪਹੁੰਚ ਗਏ ਸੀ?
ਫਾਇਰ ਬ੍ਰਿਗੇਡ ਦੇ ਕਰਮਚਾਰੀ 10-12 ਮਿੰਟ 'ਚ ਹੀ ਆ ਗਏ ਸੀ ਉਹ।
ਜੀ, ਆਪਣੇ ਸ਼ਹਿਰ ਦੇ ਨਾਮੀ ਦੁਕਾਨ ਹੈ ਵਿੱਕੀ ਕਨਫੈਕਸ਼ਨਰੀ ਦੀ, ਜਿਸ ਤਰ੍ਹਾਂ ਉਹਨਾਂ ਦਾ ਨੁਕਸਾਨ ਹੋਇਆ ਤੇ ਕਿਵੇਂ ਦੇਖਦੇ ਹੋ ਤੇ ਪ੍ਰਸ਼ਾਸਨ ਨੂੰ ਕਿਸ ਜ਼ਰੀਏ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ?
ਵਿੱਕੀ ਕਨਫੈਕਸ਼ਨਰੀ ਰਾਜਨ ਤੇ ਵਿੱਕੀ ਸਾਡੇ ਭਰਾ ਨੇ ਛੋਟੇ, ਬਹੁਤ ਵੱਡਾ ਨੁਕਸਾਨ ਹੋਇਆ ਜਿਹੜਾ ਭਰਪਾਈ ਬਹੁਤ ਮੁਸ਼ਕਲ ਹੈ ਜੀ। ਬੰਦੇ ਨੇ ਸਾਰੀ ਉਮਰ ਜੋੜ ਕੇ ਐਡੀ ਵੱਡੀ ਦੁਕਾਨ ਬਣਾਈ ਹੈ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਕਿਸੇ ਤਰੀਕੇ ਇਹਨਾਂ ਦੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਕਿਸੇ ਨਾ ਕਿਸੇ ਤਰੀਕੇ ਰੈੱਡ ਕਰਾਸ ਦੇ ਜ਼ਰੀਏ ਜਾਂ ਹੋਰ ਦੂਸਰੇ ਤੀਸਰੇ ਜ਼ਰੀਏ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਗਿਆ। ਕੈਸ਼ ਪਿਆ ਸੀ ਅੰਦਰ, ਸਮਾਨ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਜਿਵੇਂ ਮਰਜ਼ੀ ਕਰਕੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਆਪਣੇ ਵੱਲੋਂ ਬੇਨਤੀ ਕਰਦੇ ਹਾਂ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਕੀਤੀ ਜਾਵੇ। ਬਹੁਤ ਮਿਹਰਬਾਨੀ ਹੋਏਗੀ ਪ੍ਰਸ਼ਾਸਨ ਦੀ, ਕਿਉਂਕਿ ਇਸ ਟਾਈਮ ਇਹਨਾਂ ਦੇ ਨਾਲ ਖੜਨਾ ਬਹੁਤ ਜ਼ਰੂਰੀ ਹੈ। ਸਾਰਾ ਸਮਾਣਾ ਇੱਥੇ ਦੇਖ ਰਹੇ ਹੋ ਤੁਸੀਂ, ਰਾਤ 2 ਵਜੇ ਤੋਂ ਲੈ ਕੇ ਸਾਰਾ ਸਮਾਣਾ ਇੱਥੇ ਹਾਜ਼ਰ ਖੜਾ ਹੈ। ਪ੍ਰਸ਼ਾਸਨ ਤੋਂ ਇਹੀ ਬਾਰ-ਬਾਰ ਮੰਗ ਕਰਦੇ ਹਾਂ ਵੀ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ। ਧੰਨਵਾਦ ਹੋਏਗਾ ਬਹੁਤ ਬਹੁਤ ਸਾਰਿਆਂ ਦਾ।
ਧੰਨਵਾਦ ਜੀ। ਬਾਬਾ ਖੜੇ ਰਹੋ।
ਨਹੀਂ, 2-2:30 ਕੁ ਵਜੇ ਪਤਾ ਲੱਗਿਆ ਜੀ।
2-2:30 ਵਜੇ। ਰਾਮ ਰਾਮ ਅਸ਼ੋਕ ਜੀ।
ਹਾਂਜੀ ਵੀਰੇ, ਗੁੱਡ ਮਾਰਨਿੰਗ।
Good morning.